ਕਾੜੀ ਚੀਤੀ ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ ਪੰਜ ਚਾਰ ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਆਗੀ ਨਾ ਸਾਨੂੰ ਬਾਹਰੋਂ ਕੋਈ ਆਸ ਹੈ ਨਾ ਸਾਡੇ ਬੱਚਿਆਂ ਦੀ ਆਸ ਹੈ ਤੇ ਕਿੱਦੇ ਫਿਰ ਰਹੂ ਗੱਡੀ ਉਹਨਾਂ ਨੇ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ ਹੁਣ ਮਾਚਾਂ ਨੇ ਬਹੁਤ ਵਧੀਆ ਮੈਂ ਦੱਸੇ ਉਹਨਾਂ ਨੂੰ ਹਾਂਜੀ ਕੀ ਹਲਾਣਾ ਹਨਾ ਤੇ ਹੋਏ ਜੇ ਸਭੀ ਇੱਕੋ ਸਾਥ ਕਰੇ ਕੀ ਬਣਿਆ ਸਾਡੇ ਨਾਲ ਸਾਡੇ ਸਾਥ ਦੋ ਤੁਹਾਡਾ ਬੰਧ ਬਨੋ ਔਰ ਹੇ ਰਵੀਰ ਕੀ ਗੱਲ ਬਾਤ ਹੈ ਰਾਹੁਲ ਕੰਦੀ ਰਾਹੁਲ ਜੱਜਰ ਦਾ ਬੱਚਾ ਨੇ ਦੱਸ ਸੁਣਿਆ ਪੀ.ਐਸ ਸੁਣੀ ਆ ਬਹੁਤ ਸਾਨੂੰ ਜਾਣਦਾ ਛੁਪਿਆ ਸੁਣੀ ਨਹੀਂ ਆ ਕੀ ਕਹਿੰਦੇ ਹਾਂ ਉਹਨਾਂ ਸੁਣਿਆ ਬੱਚਾ ਦੇ ਨਾਲ ਜੋ ਨਾਲ ਕਿਹਾ ਬੱਚਾ ਸੁਣੀ ਕੋਈ ਸੁਣੀ ਆ ਅਜੇ ਤੱਕ ਸਾਡੇ ਕੋਲ ਕੋਈ ਮੰਤਰੀ ਨਹੀਂ ਪੁੱਜਿਆ ਅੱਜ ਆਏ ਨੇ ਉਹਨਾਂ ਸੁਣੀ ਗੱਲ ਸੁਣੀ ਸਾਡੇ ਮਨ ਨੂੰ ਖੁਸ਼ ਹੋਏ ਨੇ ਸਤੰਭੁਸ਼ਲਾ ਹਾਦੀਆ ਸਾਰੀਆਂ ਸਾਡੇ ਕੋਲ ਫਸਲ ਨਹੀਂ ਇਹ ਆ ਗਈ ਆਰੇ ਕੋਈ ਜੋਗ ਨਹੀਂ ਬਚਾਈ ਦੀ ਆ ਗਈ ਆਂੀ ਫਸਲ ਦੇ ਸੱਟੇ ਆ ਗਿਆਂ ਇਹੋ ਫਸਲ ਸਾਡੀ ਨਹੀਂ ਰਹਿੰਦੀ ਤਾਂ ਪੱਤੇ ਸਾਡੀ ਪਰੇਸ਼ਾਨੀਆਂ ਸਾਡੀ ਪਚਾਨੀ ਪੁਰਾਣੀ ਕਰ ਸਕੀਏ ਸਰਕਾਰ ਮੇਰਾ ਨਾਮ ਹਰਪੰਸ ਸਿੰਘ ਜੀ ਕੌਣ ਆਇਆ ਸੀ ਕੀ ਗੱਲਬਾਤ ਹੋਈ ਕੋ ਸ਼੍ਰੀ ਰਾਹੁਲ ਗਾਂਧੀ ਜੀ ਆਏ ਸੀ ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ ਸਰਦਾਰ ਸੁਖਜਿੰਦਰ ਸਿੰਘ ਬੰਦਾਵਾ ਸੀ ਬਾਜਵਾ ਸਾਹਿਬ ਸੀ ਕਾਂਗਰਸ ਦੇ ਪ੍ਰਧਾਨ ਮਰਿੰਦਰ ਸਿੰਘ ਰਾਜਾ ਵੜਿੰਗ ਸੀ ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਆ ਜਿੱਥੇ ਵੀ ਕਿਤੇ ਜਰੂਰਤ ਆ ਬੜੀ ਉਹਨਾਂ ਨੇ ਸੇਵਾ ਕੀਤੀ ਜਾਰੀ ਰੱਖੀ ਆਪਣੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ 34 ਪਿੰਡ ਪ੍ਰਭਾਵਿਤ ਹੋਏ ਨੇ ਸਾਨੂੰ ਦੋਰੀ ਔਰ ਤੇਰੀ ਮਾਰ ਪੈਂਦੀ ਆ ਹੜਾਂ ਦੀ ਉਹ ਕਿਵੇਂ ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਲਾਟ ਹੋ ਜਾਂਦੀਆਂ ਸੀ ਸਾਡੇ ਬਜ਼ੁਰਗਾਂ ਨੂੰ ਉਹ ਜ਼ਮੀਨਾਂ ਇੰਦਰਾ ਗਾਂਧੀ ਨੇ ਜਦੋਂ ਲਾਟ ਕੀਤੀਆਂ ਤਾਂ ਇਹਨਾਂ ਨੇ ਬੱਲ ਸਾਹਿਬ ਨੇ ਸਾਨੂੰ ਕਿਹਾ ਕਿ 7500 ਰੁਪਏ ਪਰ ਏਕੜ ਜਮ੍ਹਾਂ ਕਰਾਓ ਤੁਹਾਡਾ ਨਾਮ ਕਰ ਦਿੰਦੇ ਨੇ ਰਿਸ਼ਤੀ ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਜ਼ਮੀਨਾਂ ਤੋੜਦੀਆਂ ਸਾਨੂੰ ਉਹ ਮਾਊਜਾ ਵੀ ਨਹੀਂ ਮਿਲਦਾ ਕਿਉਂਕਿ ਗੁਰਦੌਰੀ ਸਾਡੇ ਨਾਮ ਦੀ ਦੂਜੀਆਂ ਜ਼ਮੀਨਾਂ ਦਾ ਸਾਨੂੰ 19 'ਚ ਮਿਲਿਆ ਉਦੋਂ ਚਲੋ ਕਾਂਗਰਸ ਸਰਕਾਰ ਸਮੇਂ ਤੇ ਇਹ 'ਚ ਨਹੀਂ ਮਿਲਿਆ ਚਲੋ ਐਰ ਕੀਤੇ ਚਲੋ ਕੋਈ ਆਸ ਹੀ ਨਹੀਂ ਗਈ ਇੱਕ ਤਾਂ ਉਹਨਾਂ ਦਾ ਸਾਨੂੰ ਮਾਫਜਾ ਜਿਹੜਾ ਉਹ ਨਹੀਂ ਮਿਲਦਾ ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀ ਹੋਣੀਆਂ ਚਾਹੀਦੀਆਂ ਫਿਰ ਇਹਨਾਂ ਨੇ ਕਿ ਕਿਤਾਬ ਪਿਛਲੀ ਵਾਰੀ ਕਿ ਪੰਜ ਰਾਹੁਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ ਜਿਹੜੀ ਮੈਂ ਉਹਨਾਂ ਨੂੰ ਦੱਸੀ ਐ ਬਈ ਉਹ ਤੁਹਾਨੂੰ ਦੱਸ ਰਿਹਾ ਉਸ ਤੋਂ ਬਾਅਦ 5 ਏਕੜ ਦਾ ਫੰਡਾ ਸੀ ਵੀ 5 ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ ਉਹਨਾਂ ਨੁਕਸਾਨ ਤਾਂ 20 30 ਏਕੜਾਂ ਵਾਲੇ ਦਾ ਵੀ ਹੁੰਦਾ ਉਹਦਾ ਵੀ ਖਰਚਾ ਹੁੰਦਾ ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋ ਸਾਫ ਸਪਾਈ ਕੋ ਖੜਾਈ ਨਹੀਂ ਹੋਈ ਦਰਿਆ ਉੱਚੇ ਹੋਏ ਨੇ ਜਮੀਨਾਂ ਨੀਵੀਆਂ ਓਵਰਫਲੋ ਹੋ ਜਾਂਦਾ ਉਹਨਾਂ ਨੇ ਜਿੱਦਿ ਸਾਡੀ ਲੀਡਰਸ਼ਿਪ ਨਾਲ ਆਈ ਆ ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ ਰੰਧਾਵਾ ਜੀ ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ ਜੋ ਇਸ ਏਰੀਆ ਦੀਆਂ ਨੇ ਜੋ ਜੀਰਾ ਲੱਕਾ ਦੀਆਂ ਫਰੋਈਪੁਰ ਦੀਆਂ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ ਅਸੀਂ ਉਹਨਾਂ ਨੂੰ ਰਾਹੁਲ ਗਾਂਧੀ ਜੀ ਨੇ ਹੀ ਕਿਹਾ ਇਹ ਅੱਛਾ ਲਿਸਟਾਂ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ ਤੁਹਾਡਾ ਪਰਪਰ ਹੱਲ ਕਰਾਂਗਾ ਅੱਜ ਅਸੀਂ ਆਵਾਜ਼ ਉਠਾਵਾਂਗੇ ਤੁਹਾਡੀ ਲੜਾਈ ਲੜਾਂਗੇ ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ ਅਸੀਂ ਇਹ ਤੁਹਾਡੇ ਹੱਲ ਜਿਹੜੇ ਪਹਿਲ ਦੇ ਅਧਾਰ ਤੇ ਕਰਾਂਗੇ